ਸਤਾਰਾਂ ਜੁਲਾਈ ਦਿਨ ਵੀਰਵਾਰ ਦੋ ਹਜ਼ਾਰ ਪੱਚੀ, ਧੌਲਪੁਰ ਰਾਜਸਥਾਨ ਵੱਲੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਰਾਤ ਆਪਾਂ ਦੱਸ ਕੇ ਹਟੇ ਸੀਗੇ ਜੀ ਵੀ ਆਪਾਂ ਗੁਰਦੁਆਰਾ ਸਾਹਿਬ ਜਾਣਾ ਨਾ, ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਜੀ। ਤੇ ਇਹ ਵਾਲਾ ਰਾਹ ਗੁਰਦੁਆਰਾ ਸਾਹਿਬ ਨੂੰ ਜਾਊਗਾ ਜੀ। ਤੇ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ ਸ਼ੇਰ ਸ਼ਿਕਾਰ ਗੁਰਦੁਆਰਾ ਸਾਹਿਬ। ਤੇ ਆਪਾਂ ਚੱਲਦੇ ਹਾਂ ਗਾਹਾਂ ਨੂੰ ਤੇ ਦੇਖਦੇ ਹਾਂ ਕਿੱਦਾਂ ਦਾ ਗੁਰਦੁਆਰਾ ਤੇ ਕੀ ਉਹਦਾ ਇਤਿਹਾਸ ਆ, ਤੇ ਨਾਲ ਤਾਂ ਦਰਸ਼ਨ ਕਰਾਂਗੇ, ਨਾਲ ਦਰਸ਼ਨ ਕਰਾਵਾਂਗੇ ਜੀ, ਤੇ ਨਾਲੇ ਤੁਹਾਡੇ ਨਾਲ ਇਤਿਹਾਸ ਵੀ ਸਾਂਝਾ ਕਰਾਂਗੇ। ਤੇ ਚਲੋ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹਾਂ ਜੀ। ਤੇ ਚਲੋ ਆਪਾਂ ਕਰਦੇ ਹਾਂ ਦਰਸ਼ਨ, ਤੇ ਨਾਲੇ ਅਸੀਂ ਵੀ ਦਰਸ਼ਨ ਕਰਾਂਗੇ ਤੇ ਨਾਲੇ ਤੁਸੀਂ ਵੀ ਦਰਸ਼ਨ ਕਰ ਲਿਓ ਜੀ। ਤੇ ਚੱਲਦੇ ਹਾਂ ਆਪਾਂ ਦਰਸ਼ਨ ਵਾਲੇ। ਵਾਹਿਗੁਰੂ। ਸ਼੍ਰੀ ਦਰਬਾਰ ਸਾਹਿਬ। ਕਰੋ ਜੀ ਦਰਸ਼ਨ ਸਾਰੇ ਜਣੇ, ਤੇ ਆਪਾਂ ਵੀ ਕਰਦੇ ਹਾਂ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਸੀਂ ਕਰ ਲਿਆ ਤੇ ਆਪਾਂ ਵੀ ਕਰ ਲਿਆ ਜੀ। ਤੇ ਹੁਣ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ੇਰ ਸ਼ਿਕਾਰ ਸਾਹਿਬ, ਮਚਕੁੰਡ, ਧੌਲਪੁਰ, ਰਾਜਸਥਾਨ। ਇਹ ਸਥਾਨ ਉਹ ਪਵਿੱਤਰ ਧਰਤੀ ਹੈ ਜਿੱਥੇ ਸਿੱਖ ਧਰਮ ਦੀ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੁਗਲ ਬਾਦਸ਼ਾਹ ਜਹਾਂਗੀਰ ਦੇ ਨਾਲ ਗਵਾਲੀਅਰ ਨੂੰ ਜਾਂਦੇ ਹੋਏ ਰੁਕੇ ਸਨ। ਗੁਰੂ ਸਾਹਿਬ ਜੀ ਨੇ ਚਾਰ ਮਾਰਚ ਸੋਲਾਂ ਸੌ ਬਾਰਾਂ ਨੂੰ ਇਸ ਸਥਾਨ ਤੇ ਚਰਨ ਪਾਏ। ਇਸ ਇਲਾਕੇ ਵਿੱਚ ਇੱਕ ਸ਼ੇਰ ਰਹਿੰਦਾ ਸੀ। ਚੰਦੂ ਨੇ ਇੱਕ ਸਾਜ਼ਿਸ਼ ਤਹਿਤ ਮੁਗਲ ਬਾਦਸ਼ਾਹ ਜਹਾਂਗੀਰ ਨਾਲ ਗੁਰੂ ਸਾਹਿਬ ਨੂੰ ਪੰਜ ਮਾਰਚ ਸੋਲਾਂ ਸੌ ਬਾਰਾਂ ਨੂੰ ਸ਼ੇਰ ਦੇ ਸ਼ਿਕਾਰ ਲਈ ਜੰਗਲ ਵਿੱਚ ਲੈ ਗਿਆ। ਇਸ ਖੁੰਖਾਰ ਸ਼ੇਰ ਵਿੱਚ ਦੁਆਪਰ ਦੇ ਭਸਮ ਹੋਏ ਕਾਲ ਜਮਨ ਦੀ ਰੂਹ ਦਾ ਵਾਸਾ ਸੀ। ਖੁੰਖਾਰ ਕਾਲ ਜਮਨ ਸ਼ੇਰ ਦੇ ਰੂਪ ਵਿੱਚ ਜੰਗਲ ਦਾ ਬਾਦਸ਼ਾਹ ਬਣ ਕੇ ਘੁੰਮ ਰਿਹਾ ਸੀ। ਸ਼ਿਕਾਰ ਦੀ ਭਾਲ ਵਿੱਚ ਘੁੰਮਦਾ ਫਿਰਦਾ ਭੁੱਖਾ ਸ਼ੇਰ ਉਸ ਸਥਾਨ ਤੇ ਆ ਗਿਆ ਜਿਸ ਮਚਾਰ ਤੇ ਮੁਗਲ ਬਾਦਸ਼ਾਹ ਤੇ ਚੰਦੂ ਮਸਤੀ ਵਿੱਚ ਬੈਠੇ ਸਨ।
ਉਹ ਆਸ ਲਾਈ ਬੈਠੇ ਸਨ, ਅੱਜ ਸ਼ੇਰ ਗੁਰੂ ਜੀ ਦਾ ਸ਼ਿਕਾਰ ਕਰ ਲਵੇਗਾ ਤੇ ਦੁਸ਼ਮਣ ਦਾ ਸਫਾਇਆ ਹੋ ਜਾਵੇਗਾ। ਪਰ ਕਾਲ ਜਮਨ ਬਾਦਸ਼ਾਹ ਵੱਲ ਵਧ ਰਿਹਾ ਸੀ। ਬਾਦਸ਼ਾਹ ਨੇ ਚਲਾਕੀ ਨਾਲ ਗੁਰੂ ਜੀ ਨੂੰ ਮਰਵਾਉਣ ਖਾਤਰ ਆਪਣੇ ਬਚਾਅ ਲਈ ਚੀਕ ਦਿਹਾੜਾ ਪਾਇਆ। ਗੁਰੂ ਜੀ ਨੇ ਗੁਰੂ ਜੀ ਨੇ ਆਪਣੀ ਮਚਾਰ ਤੋਂ ਹੇਠਾਂ ਉਤਰੇ ਤੇ ਸਾਹਮਣੇ ਬਾਰਾਂ ਫੁੱਟ ਪੰਜ ਇੰਚ ਲੰਬੇ ਕਾਲ ਨਜਮ ਸ਼ੇਰ ਖੜ੍ਹਾ ਦਿਹਾੜ ਰਿਹਾ ਸੀ। ਗੁਰੂ ਜੀ ਨੇ ਕਾਲ ਜਮਨ ਦਾ ਉਧਾਰ ਕਰਨ ਲਈ ਆਪਣੀ ਤਲਵਾਰ ਦਾ ਜ਼ੋਰਦਾਰ ਵਾਰ ਕਰ ਦਿੱਤਾ। ਇਸ ਤਰ੍ਹਾਂ ਕਾਲ ਜਮਨ ਨੂੰ ਕਲਯੁੱਗ ਵਿੱਚ ਬੇਦੀ ਕੁੱਲ ਤੇ ਤਪਸਵੀ ਯੋਧੇ ਹੱਥ ਮੁਕਤੀ ਪ੍ਰਾਪਤ ਹੋਈ। ਸਾਰੀ ਦੁਨੀਆ ਵਿੱਚ ਇਹ ਜਾਣਿਆ ਜਾਂਦਾ ਹੈ। ਇੱਥੇ ਆਉਣ ਵਾਲੀਆਂ ਸੰਗਤਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਪਿਆਰ ਨਾਲ ਭਰ ਦਿੰਦਾ ਹੈ। ਪਹੁੰਚੇ ਯਾਤਰੀਆਂ ਦੇ ਸੰਤ ਪੁਰਸ਼ਾਂ ਦਾ ਇੱਥੋਂ ਜਾਣ ਨੂੰ ਮਨ ਨਹੀਂ ਕਰਦਾ। ਜਦੋਂ ਇਹ ਸਥਾਨ ਦੀ ਬਾਬਾ ਜੀ ਨੇ ਸਾਫ਼ ਸਫਾਈ ਕਰਵਾਈ ਤਾਂ ਉਦੋਂ ਇੱਥੋਂ ਗੁਰੂ ਜੀ ਦਾ ਬੇਸ਼ਕੀਮਤੀ ਪਵਿੱਤਰ ਵਸਤਾ ਪ੍ਰਾਪਤ ਹੋਇਆ। ਗੁਰਦੁਆਰਾ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਲਈ ਜਦੋਂ ਖੜ੍ਹੇ ਦੀ ਖੁਦਾਈ ਕਰਵਾਈ ਤਾਂ ਪੰਜ ਫੁੱਟ ਪੰਜ ਇੰਚ ਡੂੰਘਾ ਖੱਡਾ ਪੁੱਟਣ ਸਮੇਂ ਵੀ ਗੁਰੂ ਸਾਹਿਬ ਜੀ ਦੀਆਂ ਪਵਿੱਤਰ ਅਸਤਰਾਂ ਪ੍ਰਾਪਤ ਹੋਈਆਂ। ਇਹ ਸਾਰੀਆਂ ਦੁਰਲੱਭ ਪਵਿੱਤਰ ਵਸਤਾਂ ਗੁਰਦੁਆਰਾ ਸ਼ੇਰ ਸ਼ਿਕਾਰ ਸਾਹਿਬ ਮਚਕੁੰਡ ਵਿਖੇ ਸੁਸ਼ੋਭਿਤ ਹਨ। ਇਹ ਵਸਤਾਂ ਦੇ ਦਰਸ਼ਨ ਦੀਦਾਰ ਕਰਕੇ ਸੰਗਤਾਂ ਧੰਨ ਧੰਨ ਉੱਠਦੀਆਂ ਹਨ।
ਗੁਰਦੁਆਰਾ ਸਾਹਿਬ ਦਾ ਜੋ ਤੁਸੀਂ ਆਸਾ ਪਾਸਾ ਦੇਖ ਰਹੇ ਹੋ ਜੀ, ਇਹ ਬਹੁਤ ਪੁਰਾਣਾ ਹੈ ਜੀ। ਜਦੋਂ ਦਾ ਗੁਰੂ ਸਾਹਿਬ ਐਨ ਇੱਥੇ ਆਏ ਹੋਣਗੇ, ਮੈਨੂੰ ਲੱਗਦਾ ਇਹ ਉਦੋਂ ਦਾ ਹੀ ਓਨਾ ਹੀ ਪੁਰਾਣਾ ਹੋਣਾ ਜੀ, ਜਿਹੜੇ ਹਿਸਾਬ ਨਾਲ ਆਪਾਂ ਘਰਾਂ ਦੇ ਕੰਡੀਸ਼ਨਾਂ ਦੇਖ ਰਹੇ ਹਾਂ ਜੀ। ਤੇ ਬਹੁਤ ਪੁਰਾਣੇ ਘਰ ਆ ਜੀ ਇੱਥੇ ਤੇ ਬਹੁਤ ਪੁਰਾਣੀ ਝੀਲ ਹੈ ਇੱਥੇ। ਤੇ ਚਲੋ ਆਪਾਂ ਚੱਲਦੇ ਹਾਂ ਹੁਣ ਅੱਗੇ ਵੱਲ ਨੂੰ ਜੀ, ਕਿਉਂਕਿ ਆਪਾਂ ਗਵਾਲੀਅਰ ਵੀ ਪਹੁੰਚਣਾ ਗਾ ਤੇ ਬਿੱਟੂ ਬਾਈ ਦੀ ਅੱਜ ਟਿਕਟ ਵੀ ਪਹਿਲਾਂ ਬੁੱਕ ਹੋਈ ਪਈ ਹੈ ਜੀ। ਗੁਰਦੁਆਰਾ ਸਾਹਿਬ ਤੋਂ ਥੋੜਾ ਜਿਹਾ ਥੱਲੇ ਆਏ ਸੀਗੇ ਜੀ, ਉਹ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਦੇਖ ਰਹੇ ਹੋ। ਉੱਤਰ ਕੇ ਥੋੜਾ ਇੰਨਾ ਕੀ ਆਏ ਸੀਗੇ ਜੀ ਤੇ ਮੀਂਹ ਫੇਰ ਲੈ ਪਿਆ ਜੀ। ਆਪਾਂ ਸਾਈਕਲਾਂ ਇੱਧਰ ਲਾਤੀਆਂ ਜੀ। ਹੈਗਾ ਤਾਂ ਪੁਰਾਣਾ ਬਿੱਟੂ, ਡਿੱਗ ਡੁੱਗ ਨਾ ਪਵੇ ਉੱਤੇ ਇਹ।
ਥੋੜਾ ਜਿਹਾ ਮੀਂਹ ਰੁਕਿਆ ਸੀ ਬਾਈ ਤੇ ਆਪਾਂ ਫੇਰ ਸਾਈਕਲਾਂ ਨੂੰ ਟੁੱਚਕ ਟੁੱਚਕ ਕਰਨ ਲਾਤਾ ਤੇ ਫੇਰ ਆਪਾਂ ਚੜ ਗਏ ਆਉਣੇ ਹਾਈਵੇ ਤੇ। ਤੇ ਦੇਖਦੇ ਹਾਂ ਹੁਣ ਸੱਠ ਕਿਲੋਮੀਟਰ ਹੈਗਾ ਇੱਥੋਂ ਗਵਾਲੀਅਰ, ਵੈਸੇ ਤਾਂ ਪਹੁੰਚ ਹੀ ਜਾਵਾਂਗੇ, ਟਾਈਮ ਬਹੁਤ ਪਿਆ ਹਜੇ ਜੀ। ਤੇ ਅੱਜ ਫਿਰ ਚਲੋ ਗਵਾਲੀਅਰ ਹੀ ਕਰਦੇ ਹਾਂ ਅਗਲੀ ਗੱਲਬਾਤ। ਕਿੰਨਾ ਸੋਹਣਾ ਮਾਹੌਲ ਆ ਬਈ ਆਸੇ ਪਾਸੇ ਦਾ। ਆਪਾਂ ਰੋਡ ਤੇ ਜਦੋਂ ਚੜੇ ਆ ਜੀ, ਪੁਰਾਣੇ ਕਿਲੇ ਢਏ ਢੋਏ ਪਏ ਹੋਏ ਜੀ। ਆਸਾ ਪਾਸਾ ਤੁਸੀਂ ਚੈੱਕ ਕਰੋ, ਕਿੰਨਾ ਸੋਹਣਾ ਮਾਹੌਲ ਹੈ ਜੀ, ਕਿੰਨੀ ਹਰੇਵਾਈ ਹੈ ਜੀ।
ਤੇ ਓਨਾ ਹੀ ਸਾਫ ਸੁਥਰਾ ਰੋਡ ਆ ਜੀ। ਜੈ ਬੋਲੇ, ਜੈ ਬੋਲੇ ਕੀ। ਇਹ ਆ ਗਈ ਜੀ ਡੈਮ। ਡੈਮ ਦਾ ਆਪਾਂ ਨੂੰ ਨਾਂ ਤਾਂ ਨਹੀਂ ਪਤਾ, ਪਰ ਡੈਮ ਆਪਾਂ ਤੁਹਾਨੂੰ ਵੈਸੇ ਹੀ ਦਿਖਾ ਦਿੰਦੇ ਆ ਜੀ। ਆਪਾਂ ਵੀ ਵੈਸੇ ਹੀ ਦੇਖ ਲਈਏ ਬਿਨਾਂ ਨਾਮ ਪੁੱਛੇ ਤੋਂ ਹੀ। ਰੋਡ ਤੋਂ ਤੋਰ ਕੇ ਬਾਈ ਪੰਜ ਛੇ ਕਿਲੋਮੀਟਰ ਹੀ ਅੱਗੇ ਆਏ ਸੀਗੇ ਤੇ ਰੱਬ ਨੇ ਫੇਰ ਢੱਕਣ ਖੋਲ੍ਹਤਾ, ਕਹਿੰਦਾ ਮੁੰਡਿਆਂ ਨੂੰ ਗਰਮੀ ਲੱਗੀ ਜਾਂਦੀ ਹੈ, ਤੇ ਰੱਬ ਫੇਰ ਚਾਲੂ ਹੋ ਗਿਆ ਤੇ ਸਾਈਕਲ ਆਪਾਂ ਇੱਧਰ ਫੇਰ ਲਾਤੀਆਂ ਜੀ। ਦੇਖਦੇ ਆ ਬਾਬਾ ਕਦੋਂ ਢੱਕਣ ਬੰਦ ਕਰੂਗਾ, ਫੇਰ ਚੱਲਦੇ ਆ ਗਾਹਾਂ ਨੂੰ। ਵੈਸੇ ਗਵਾਲੀਅਰ ਪਹੁੰਚਣਾ ਹੀ ਪਹੁੰਚਣਾ ਅੱਜ ਜ਼ਰੂਰੀ ਆ, ਕਿਉਂਕਿ ਬਿੱਟੂ ਬਾਈ ਦੀ ਟ੍ਰੇਨ ਲੰਘ ਜਾਣੀ ਆ। ਟਿਕਟ ਪਹਿਲਾਂ ਹੀ ਬੁੱਕ ਕਰੀ ਬੈਠਾ ਬਿੱਟੂ ਬਾਈ। ਪਹੁੰਚਾਵਾਂਗੇ ਅੱਜ, ਟ੍ਰੇਨ ਚੜਾਵਾਂਗੇ ਬਿੱਟੂ ਬਾਈ ਨੂੰ ਘਰੇ, ਰੱਖਦੇ ਨਹੀਂ ਅੱਜ ਇਹਨੂੰ ਇੱਥੇ। ਦੇਖਦੇ ਆ ਕਦੋਂ ਕੁ ਰੁਕਦਾ ਮੀਂਹ ਜੀ, ਫੇਰ ਚੱਲਾਂਗੇ ਗਾਹਾਂ ਨੂੰ। ਮੈਨੂੰ ਲੱਗਦਾ ਬਈ ਰੱਬ ਵੀ ਕਹਿੰਦਾ ਤੂੰ ਕਿੱਧਰ ਮੂੰਹ ਚੱਕਿਆ ਹੈਗਾ, ਬਠਿੰਡੇ ਵੱਲ ਤਾਂ ਤੇਰਾ ਕੋਈ ਕੰਮ ਹੀ ਹੈ ਨਹੀਂਗਾ।
ਕੰਮ ਹੈਗਾ, ਕੰਮ ਜ਼ਰੂਰੀ ਹੈ।
ਐਂ ਲੱਗਦਾ ਮੈਨੂੰ ਗੱਲ, ਜਿਹੜੇ ਹਿਸਾਬ ਨਾਲ ਮੀਂਹ ਟਿਕਦਾ ਨਹੀਂ ਪਿਆ। ਬਈ ਆਪਾਂ ਨੂੰ ਡੇਢ ਘੰਟਾ ਡੇਢ ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ ਤੇ ਮੀਂਹ ਰੁਕਣ ਦਾ ਨਾਂ ਹੀ ਨਹੀਂ ਲੈਂਦਾ। ਮੈਨੂੰ ਲੱਗਦਾ ਵੀ ਬਿੱਟੂ ਅੱਜ ਪਹੁੰਚਦਾ ਨਹੀਂ ਬਠਿੰਡੇ ਤੇ ਨਾ ਹੀ ਗਵਾਲੀਅਰ ਪਹੁੰਚੇ ਕਿ ਨਹੀਂ ਬਿੱਟੂ? ਕਿਉਂਕਿ ਮੀਂਹ ਬਈ ਤੇਜ਼ ਹੀ ਬੜਾ ਪਈ ਜਾਂਦਾ, ਇੱਕ ਮੌਸਮ ਬੜਾ ਖਰਾਬ ਆ, ਉੱਤੋਂ ਟਾਈਮ ਵੀ ਹੋਈ ਜਾਂਦਾ ਹਨਾ। ਆ ਤੁਸੀਂ ਮੀਂਹ ਦੇ ਥੋੜਾ ਜਿਹਾ ਹਾਲਾਤ ਚੈੱਕ ਕਰ ਹੀ ਲਓ, ਕਿੰਨਾ ਕੁ ਮੀਂਹ ਪੈ ਰਿਹਾ ਹੈਗਾ ਜੀ। ਭਾਈ ਜਿਵੇਂ ਕਿ ਤੁਹਾਨੂੰ ਪਤਾ ਨਾ ਵੀ ਆਪਣੇ ਪੰਜਾਬ ਦੇ ਵਿੱਚ ਆਲੇ ਛੱਤਾਂ ਦੇ ਵਿੱਚ ਕਿਵੇਂ ਰੱਖੇ ਜਾਂਦੇ ਆ, ਉਹ ਬਨੇਰੇ ਤੋਂ ਆਪਣਾ ਥੋੜਾ ਜਿਹਾ ਥਾਂ ਛੱਡ ਦਿੰਦੇ ਆ, ਕਿੱਟ ਪੱਟ ਕੇ ਹਨਾ, ਉਵੇਂ ਆਪਾਂ ਪੰਤਾਲਾ ਰੱਖ ਦਿੰਦੇ ਆ। ਇਹਨਾਂ ਦੇ ਪੰਤਾਲੇ ਐ ਪੈਪਾਂ ਪਾ ਕੇ ਆ ਜੀ, ਐ ਤੇ ਜਿਹੜਾ ਪਾਣੀ ਖੜੀ ਜਾਂਦਾ ਬਸ ਥੱਲੇ ਆਈ ਜਾਂਦਾ ਜੀ। ਇਹ ਐ ਪੰਤਾਲੇ ਬਣਾਉਂਦੇ ਯੂਪੀ ਵਾਲੇ, ਵੈਸੇ ਹੈ ਤਾਂ ਆਪਾਂ ਰਾਜਸਥਾਨ ਦੇ ਵਿੱਚ। ਰੁਕ ਗਿਆ ਭਾਈ ਮੀਂਹ ਤੇ ਚੱਲਦੇ ਆ ਥੋੜਾ ਵੱਧਦੇ ਆ ਅੱਗੇ ਵੱਲ ਨੂੰ। ਬਿੱਟੂ ਨੂੰ ਗਵਾਲੀਅਰ ਪਹੁੰਚਾਉਣੇ ਅੱਜ, ਬਿੱਟੂ ਦਾ ਕੰਮ ਨਾ ਵਿੱਚ ਰਹਿ ਜੇ। ਚੱਲ ਬਿੱਟੂ। ਹੈਲੋ अरे एक दे दो, एक दे दो, एक और ले लो। Thank you. Follow कर लो आपको, मेरा Fail Banda channel है, उस पर फॉलो कर लो, फॉलो बैक दे दूंगा आपको मैं। ਠੀਕ ਹੈ ਬ్రో, ਓਕੇ। ਤੇ ਆ ਬਾਈਆਂ ਨੂੰ ਆਪਾਂ ਨੂੰ ਪੁੜੀ ਦਿੱਤੀ ਆ ਪਾਣੀ ਵਾਲੀ, ਕਹਿੰਦਾ ਬਈ ਤੁਸੀਂ ਰਾਹ 'ਚ ਪਾਣੀ ਪੀ ਲਿਓ। ਬਹੁਤ ਬਹੁਤ ਧੰਨਵਾਦ ਜੀ, thank you. ਬਣ ਗਿਆ ਫਿਰ ਜਾਦੂ ਉਹੀ ਜੀ। ਤੇ ਹੁਣ ਆਪਾਂ ਚੱਲਦੇ ਅੱਗੇ ਵੱਲ ਨੂੰ, ਹੁਣ ਕੋਈ ਪਰਵਾਹ ਨਹੀਂ ਆਪਾਂ ਨੂੰ ਵੀ ਮੀਂਹ ਆਵੇ ਹਨੇਰੀ ਆਵੇ। ਹੁਣ ਆਪਾਂ ਗਵਾਲੀਅਰ ਪਹੁੰਚ ਕੇ ਦਿਖਾਵਾਂਗੇ, ਪਹੁੰਚਾਂਗੇ ਗਵਾਲੀਅਰ ਜੀ, ਤੇ ਬਿੱਟੂ ਨੂੰ ਉਹਦੀ ਟ੍ਰੇਨ ਚੜਾਵਾਂਗੇ। ਮੀਂਹ ਹਟਣ ਤੋਂ ਬਾਅਦ ਆਪਾਂ ਕਾਫੀ ਅੱਗੇ ਆ ਗਏ ਸੀਗੇ ਜੀ, ਤੇ ਵਧੀਆ ਸਫ਼ਰ ਨਿਬੜ ਗਿਆ, ਮੀਂਹ ਰੁਕਿਆ ਤਾਂ। ਹੁਣ ਥੋੜੀ ਅੱਗੇ ਜਾਣ ਦੀ ਥੋੜੀ ਜਿਹੀ ਸ਼ਰਧਾ ਘਟ ਗਈ ਸੀਗੀ ਜੀ, ਕਿ ਨਹੀਂ ਬਿੱਟੂ?
ਸ਼ਰਧਾ ਕਿਵੇਂ ਘਟ ਜੂਗੀ? ਆ ਦੇ ਪਏ ਹਨ ਦੋ ਕੱਪ।
ਹਾਂ, ਉਹੀ ਮੈਂ ਕਹਿਣਾ ਵੀ ਸ਼ਰਧਾ ਘਟਣ ਤਾਂ ਨਹੀਂ ਦਿੰਦੇ, ਸ਼ਰਧਾ ਤਾਂ ਵੱਧ ਗਈ, ਹੁਣ ਦੇਖ ਕੇ ਵੱਧ ਗਈ ਤਾਂ ਪੀ ਕੇ ਕਿੰਨੀ ਕੁ ਵੱਧ ਜੂਗੀ ਉਹ ਅੰਦਾਜ਼ਾ ਨਹੀਂ ਲਾ ਸਕਦੇ ਆਪਾਂ।
ਐਨਰਜੀ ਵਾਸਤੇ,
ਐਨਰਜੀ ਵਾਸਤੇ ਗਿਰੀਆਂ ਕੀ ਕਹਿੰਦੇ ਇਹਨਾਂ ਨੂੰ ਬਾਬਾ, ਪੀਨਟਸ,
ਮੂੰਗਫਲੀ,
ਮੂੰਗਫਲੀ। ਹਾਂ, ਤੇ
ਆਓ ਬੇਟਾ ਮੂੰਗਫਲੀ।
ਬਾਈ ਤੁਸੀਂ ਕਮੈਂਟਾਂ 'ਚ ਦੱਸਿਆ ਤਾਂ ਸੀਗਾ ਵੀ ਉਹ ਚਾਹ ਐਂ ਬਣਦੀ ਆ ਹਨਾ, ਤੇ ਬਣਾਉਣੀ ਆਪਾਂ ਉਹੀ ਚਾਹ ਸੀਗੀ ਅੱਜ। ਤੇ ਮੈਂ ਤੇ ਬਿੱਟੂ ਬਾਈ ਆਪਾਂ ਚੱਲ ਗਏ ਸੀ ਗੁਰਦੁਆਰਾ ਸਾਹਿਬ, ਤੇ ਨਿਸ਼ੂ ਤੇ ਸੰਦੀਪ ਲੰਘ ਗਏ ਸੀ ਅੱਗੇ। ਜਿਹੜਾ ਸਿਲੰਡਰ ਆ ਉਹ ਵੀ ਉਹਨਾਂ ਕੋਲੇ ਆ, ਜਿਹੜਾ ਗੈਸ ਆ ਚੁੱਲ੍ਹਾ ਹੈਗਾ ਉਹ ਵੀ ਉਹਨਾਂ ਕੋਲ ਹੀ ਸੀਗਾ, ਤੇ ਆਪਾਂ ਤਾਂ ਕਰਕੇ ਉਸ ਤੇ ਚਾਹ ਨਹੀਂ ਬਣਾ ਸਕੇ, ਉਹ ਚਾਹ ਨਹੀਂ ਬਣਾ ਸਕੇ। ਤੇ ਕੱਲ੍ਹ ਨੂੰ ਜ਼ਰੂਰ ਜ਼ਰੂਰ ਤੁਹਾਨੂੰ ਉਹ ਚਾਹ ਦਿਖਾਵਾਂਗੇ ਅਸੀਂ, ਜਿੱਦਾਂ ਤੁਸੀਂ ਕਿਹਾ ਕਮੈਂਟ ਕਰਕੇ ਦੱਸਿਆ ਹੈਗਾ, ਉੱਦਾਂ ਹੀ ਉੱਦਾਂ ਅਸੀਂ ਚਾਹ ਬਣਾਵਾਂਗੇ ਜੀ, ਤੇ ਤੁਹਾਨੂੰ ਦਿਖਾਵਾਂਗੇ ਵੀ ਚਾਹ ਵੀ ਸਹੀ ਬਣੀ ਆ ਕਿ ਨਹੀਂ। ਤੇ ਹੁਣ ਕਿਹੜਾ ਆਪਾਂ ਫਿਰ ਆਪਾਂ ਉਹ ਬਾਈ ਵਾਲੀ ਚਾਹ ਹੀ ਪੀ ਲਈਏ। ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਤੇ ਆਹੀ ਚਾਹ ਪੀ ਲਈਏ ਹੁਣ ਆਪਾਂ, ਥੋੜੀ ਮੋਟੀ ਐਨਰਜੀ ਮਿਲ ਜੂਗੀ ਤਾਂ ਚੱਲਣ ਜੋਗੇ ਹੋ ਜਾਂਗੇ ਜੀ। ਚਲੋ ਫਿਰ ਮਿਲਦੇ ਹਾਂ ਹਨੇਰੇ ਹੋਏ ਅਗਲੀ ਸੜਕ ਤੇ। ਚਾਹ ਆਪਾਂ ਪੀ ਲਈ ਆ ਜੀ, ਤੇ ਆਪਾਂ ਮੂੰਗਫਲੀ ਵੀ ਖਾ ਲਈ। ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਆਪਣਾ ਰਹਿ ਗਿਆ ਇੱਥੋਂ ਗਵਾਲੀਅਰ ਜੀ ਤੀਹ ਕਿਲੋਮੀਟਰ, ਤੇ ਤੀਹ ਕਿਲੋਮੀਟਰ ਐਂ ਕਰਦਾ ਜੀ ਕਰੇ ਜਲਦੀ ਜਲਦੀ ਲਾ ਦਈਏ ਤੇ ਜਲਦੀ ਜਲਦੀ ਉੱਥੇ ਪਹੁੰਚੀਏ ਹਨੇਰਾ ਹੋਣ ਤੋਂ ਪਹਿਲਾਂ। ਆ ਗਏ ਜੀ ਆਪਾਂ ਗਵਾਲੀਅਰ, ਗਵਾਲੀਅਰ ਦੇ ਨੇੜੇ ਹੀ ਆ ਗਿਆ। ਗਵਾਲੀਅਰ ਰਹਿ ਗਿਆ ਆਪਣੇ ਤੋਂ ਦਸ ਕਿਲੋਮੀਟਰ ਜੀ, ਥੋੜੀ ਵਾਟ ਰਹਿ ਗਈ। ਵਧੀਆ ਖਿੱਚ ਲਾਏ ਵਾਟ ਅੱਜ ਆਪਾਂ, ਦਸ ਕਿਲੋਮੀਟਰ ਵੀ ਕੱਢ ਲਈਏ ਫੇਰ ਹੀ ਵਧੀਆ ਹੋਊਗੀ ਹਨਾ ਜੀ। ਚਲੋ ਦਸ ਕਿਲੋਮੀਟਰ ਵੀ ਕੱਢ ਲਾਂਗੇ ਜਦੋਂ ਇੰਨੀ ਕੱਢ ਲਏ। ਭਾਈ ਤੁਸੀਂ ਦੇਖੋ ਨਾ ਟਰੱਕਾਂ ਦੀ ਆਵਾਜਾਈ ਬੜੀ ਰਹਿੰਦੀ ਹੈ ਇੱਥੇ, ਕਿਉਂਕਿ ਸਿੰਗਲ ਰੋਡ ਆ ਇਹ, ਬਹੁਤ ਜ਼ਿਆਦਾ ਆਵਾਜਾਈ ਰਹਿੰਦੀ ਹੈ ਤੇ ਬਹੁਤ ਟ੍ਰੈਫਿਕ ਹੈ ਇਹਦੇ। ਪੀ ਪਾ ਪੀ ਪਾ ਪੀ ਪਾ ਤੜਕੇ ਲੱਗ ਜਾਂਦੇ ਸੁਣਨ ਤੇ ਸ਼ਾਮ ਤੱਕ ਫਿਰ ਪੀ ਪਾ ਪੀ ਪਾ ਕੰਨਾਂ 'ਚ ਹੁੰਦੀ ਰਹਿੰਦੀ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਵੀ ਤੜਕੇ ਸੁਣਨ ਲੱਗ ਜਾਂਦੇ ਪੀ ਪਾ ਪੀ ਪਾ ਪੀ ਪਾ, ਤੇ ਆਪਾਂ ਪੀ ਪਾ ਵਾਲਾ ਰੋਡ ਛੱਡਦੇ ਹਾਂ। ਹੁਣ ਆਪਾਂ ਸਾਫ਼ ਰੋਡ ਤੇ ਜਾ ਸਾਫ਼ ਰੋਡ ਤੇ ਜਾਂਦੇ ਹਾਂ ਜਿੱਥੇ ਟ੍ਰੈਫਿਕ ਵੀ ਘੱਟ ਆ, ਆਵਾਜਾਈ ਵੀ ਘੱਟ ਆ ਤੇ ਪੀ ਪਾ ਵੀ ਜ਼ਿਆਦਾ ਨਹੀਂ ਹੁੰਦੀ। ਆਪਾਂ ਉੱਧਰ ਵੱਲ ਚੱਲਦੇ ਹਾਂ ਜੀ। ਉਹ ਸਾਹਮਣੇ ਲੱਗਿਆ ਹੋਇਆ ਬੋਰਡ ਜੀ। ਹੁਣ ਆਪਾਂ ਇੱਧਰ ਵੱਲ ਨੂੰ ਜਾਣਾ ਜੀ। ਇੱਧਰ ਰਹਿ ਗਿਆ ਆਪਣਾ ਦਸ ਕਿਲੋਮੀਟਰ ਗਵਾਲੀਅਰ। ਆ ਗਿਆ ਜੀ ਆਪਾਂ ਗਵਾਲੀਅਰ ਸ਼ਹਿਰ ਦੇ ਵਿੱਚ ਤੇ ਹੁਣ ਗੁਰਦੁਆਰਾ ਸਾਹਿਬ ਲੱਭਣਾ ਕਿਹੜੇ ਪਾਸੇ ਆ ਜੀ। ਨਿਸ਼ੂ ਬਾਈ ਨੇ ਲੋਕੇਸ਼ਨ ਲਾਈ ਹੋਈ ਆ, ਉਹ ਅੱਗੇ ਅੱਗੇ ਤਾਂ ਹੀ ਜਾਈ ਜਾਂਦਾ ਹੈਗਾ ਤੇ ਉਹਦੇ ਪਿੱਛੇ ਪਿੱਛੇ ਚੱਲਦੇ ਆਪਾਂ, ਫਿਰ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਜੀ। ਸਾਹਮਣੇ ਦੇਖਣ ਨੂੰ ਮਿਲਿਆ ਜੀ ਗੁਰਦੁਆਰਾ ਦਾ ਨਿਸ਼ਾਨ ਸਾਹਿਬ। ਗੁਰਦੁਆਰਾ ਉਹ ਉੱਪਰ ਆ ਟੀਸੀ ਤੇ ਜਮਾਂ ਜੀ। ਉੱਥੇ ਹੁਣ ਪਹਾੜੀ ਚੜ੍ਹ ਕੇ ਜਾਣਾ ਪਊਗਾ। ਦੋ ਤਿੰਨ ਕਿਲੋਮੀਟਰ ਦੀ ਪਹਾੜੀ ਕਹਿੰਦੇ ਆ, ਦੋ ਤਿੰਨ ਕਿਲੋਮੀਟਰ ਦੀ ਪਹਾੜੀ ਚੜ੍ਹਨੀ ਪਊਗੀ ਹੁਣੇ। ਚਲੋ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਜੀ। ਬਾਬਾ ਜੀ ਨੇ ਫਿਰ ਕਰਤਾ ਆਪਾਂ ਨੂੰ ਪੈਦਲ ਜੀ। ਚੜ੍ਹਾਈ ਆ ਗਈ, ਬੜੇ ਚਿਰ ਦੀ ਚੜ੍ਹਾਈ ਦੀ ਉਡੀਕ ਕਰਦੇ, ਚੜ੍ਹਾਈ ਨਹੀਂ ਆਈ, ਚੜ੍ਹਾਈ ਨਹੀਂ ਆਈ, ਚੜ੍ਹਾਈ ਆ ਗਈ, ਫਿਰ ਹੋ ਗਏ ਪੈਦਲ। ਫਿਰ ਪਹਾੜਾਂ ਵਾਲਾ ਮੌਸਮ ਆ ਗਿਆ। ਤੁਸੀਂ ਪਹਾੜ ਦੇਖੋ, ਪਰ ਰਾਤ ਨੂੰ ਕੋਈ ਦਿਖ ਨਹੀਂ ਰਿਹਾ। ਫਿਰ ਤੁਹਾਨੂੰ ਪਹਾੜ ਆਪਾਂ ਤੜਕੇ ਦਿਖਾਵਾਂਗੇ ਜੀ। ਤੇ ਹੁਣ ਕਿਹੜਾ ਆਪਾਂ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ ਜੀ, ਤੇ ਨਾਲੇ ਆਪ ਖੁਦ ਕਰਦੇ ਆ ਜੀ। ਦੇਖ ਲਓ ਜਮਾਂ ਸਿੱਧੀ ਚੜ੍ਹਾਈ ਹੈ ਜੀ। ਸ਼ਹਿਰ ਟੱਪ ਕੇ ਸਾਰਾ ਗੁਰਦੁਆਰਾ ਸਾਹਿਬ ਬਿਲਕੁਲ ਟੀਸੀ ਤੇ ਹੈ ਜੀ, ਜੋ ਜਮਾਂ ਪਹਾੜ ਦੇ ਉੱਪਰ ਆ। ਤੁਸੀਂ ਆਏ ਪਹਿਲੇ ਡਾਵਾਂ ਡੋਲ ਜੇ ਹੋਣ ਲੱਗ ਗਏ, ਚੜ੍ਹਾਈ ਦਾ ਹੀ ਗਾਹਾਂ ਪਈ ਆ। ਤੁਸੀਂ ਚੜ੍ਹਾਈ ਦੇਖੋ ਤਾਂ ਜਮਾਂ ਸਿੱਧੀ ਚੜ੍ਹਾਈ ਆ ਜੀ। ਚੜ੍ਹਾਈ ਆਪਾਂ ਸਾਰੀ ਲੰਘਾ ਲਿਆ ਜੀ ਗੁਰਦੁਆਰਾ ਸਾਹਿਬ ਦੀ, ਤੇ ਹੁਣ ਆ ਗਿਆ ਪੱਧਰ ਇਲਾਕਾ। ਤੇ ਪੱਧਰ ਇਲਾਕੇ ਦੇ ਆਪਾਂ ਸਾਈਕਲਾਂ ਦੇ ਉੱਪਰ ਚੜ੍ਹ ਗਏ ਆ ਜੀ। ਵਧੀਆ ਸਾਈਕਲ ਜਾਈ ਜਾਂਦੇ ਆ। ਤੇ ਗੁਰਦੁਆਰਾ ਸਾਹਿਬ ਆਪਣੇ ਤੋਂ ਰਹਿ ਗਿਆ ਜੀ ਤਿੰਨ ਕੁ ਸੌ ਕੁ ਤਿੰਨ ਕੁ ਸੌ ਮੀਟਰ ਦੀ ਦੂਰੀ ਤੇ। ਤੇ ਦਿਖਾਉਣੇ ਤੁਹਾਨੂੰ ਜਾ ਕੇ ਗੁਰਦੁਆਰਾ ਸਾਹਿਬ। ਤੇ ਸਵੇਰੇ ਤੁਹਾਨੂੰ ਵਧੀਆ ਜਿਹੀ ਵੀਡੀਓ ਦਿਖਾਵਾਂਗੇ ਤੇ ਸਾਰੇ ਸ਼ਹਿਰ ਦਾ ਆਸਾ ਪਾਸਾ ਤੇ ਗੁਰਦੁਆਰਾ ਸਾਹਿਬ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਗੇਟ 'ਚ। ਵਾਹ, ਉਮੀਦ ਨਹੀਂ ਸੀ ਕਿ ਦੇਸੀ ਸਾਈਕਲਾਂ ਤੇ ਆਪਾਂ ਇੰਨੇ ਦੂਰ ਦੂਰ ਤੱਕ ਵੀ ਆ ਜਾਂਗੇ। ਗੁਰੂ ਪਾਤਸ਼ਾਹ ਜੀ ਨੇ ਚਾਹਿਆ ਤਾਂ ਆਪਾਂ ਜ਼ਰੂਰ ਆਏ ਹਾਂ ਜੀ। ਗੁਰੂ ਪਾਤਸ਼ਾਹ ਨੇ ਬੁਲਾਇਆ ਜੀ।
ਗੁਰਦੁਆਰਾ ਦਾਤਾ ਬੰਦੀ ਛੋੜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਕਿਲ੍ਹਾ ਗਵਾਲੀਅਰ। ਆਹ ਵਾਲਾ ਮੇਨ ਗੇਟ ਹੈ ਜੀ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਜੀ। ਆਪਾਂ ਕੇਰਾਂ ਸਾਈਕਲਾਂ ਲਾ ਦਈਏ ਪਾਰਕਿੰਗ 'ਚ, ਫਿਰ ਤੁਹਾਨੂੰ ਕਰਾਉਣੇ ਆ ਦਰਸ਼ਨ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਕਰੋ ਦਰਸ਼ਨ ਤੁਸੀਂ ਗੁਰਦੁਆਰਾ ਸਾਹਿਬ ਦੇ। ਸਮਾਨ ਥੱਲਾ ਸਾਰਾ ਕੱਢ ਖਲਿਆਰ ਖਲੂਰ ਕੇ ਸਾਰਾ ਕੁਝ ਪੈਕ ਵੀ ਕਰ ਲਿਆ ਜੀ, ਤੇ ਗੱਡੀਆਂ ਵੀ ਆਪਾਂ ਸਾਈਕਲਾਂ ਇੱਧਰ ਲਾਤੀਆਂ ਨੇ। ਤੇ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਕਿੱਧਰ ਨੂੰ ਚੱਲਿਆ? ਥੋੜਾ ਮੋਟਾ ਚਾਨਣਾ ਪਾ ਦਿਓ।
ਤਿਆਰ ਵਰ ਤਿਆਰ। ਆਪਾਂ ਚੱਲੇ ਆਂ ਜੀ ਚੱਕ ਰਾਮ ਸਿੰਘ ਵਾਲਾ, ਭੁੱਚੋ ਮੰਡੀ ਆਪਾਂ ਜਾਣਾ S B I bank ਦੇ ਵਿੱਚ।
ਐਸ ਬੀ I bank 'ਚ। ਤੇ ਆਪਾਂ ਕਿੱਥੇ ਜਾਣਾ ਜੀ?
Same to same.
Same to same. ਤੇ ਚਲੋ ਫਿਰ ਮਿਲਦੇ ਆ ਕਦੀ, ਥੋੜਾ ਜਲਦੀ ਆਇਓ, ਤੁਹਾਨੂੰ ਪਤਾ
ਕਦੀ ਕੀ ਬਸ ਗਏ ਤੇ ਆਏ।
ਤੁਹਾਨੂੰ ਪਤਾ ਫਿਰ ਮੇਰਾ ਜੀ ਨਹੀਂ ਲੱਗਦਾ,
ਜਿਵੇਂ ਆਪਣਾ ਜਿਵੇਂ ਕੰਮ ਨਿਬੜ ਗਿਆ ਬਸ ਉਹਦੀ ਆ ਜਾਂਗੇ।
ਤੁਹਾਨੂੰ ਪਤਾ ਫਿਰ ਜੀ ਨਹੀਂ ਲੱਗਦਾ ਹੁੰਦਾ ਨਾ ਮੇਰਾ। ਜੱਫੀਆਂ ਜੁੱਫੀਆਂ ਪਾ ਲਓ ਬਈ।
ਆ ਇੰਨਾ ਬਾਹਲਾ ਟਾਈਮ ਨਹੀਂ ਜਾਂਦੇ, ਦੋ ਤਿੰਨ ਦਿਨਾਂ ਲਈ ਜਾਂਦੇ।
ਬੇਬੇ ਬਾਪੂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਕਹੀ ਤੇ ਪਿਆਰ ਦੇਈ, ਉਹਨਾਂ ਤੋਂ ਪਿਆਰ ਲੈ ਕੇ ਵੀ ਆਈ ਮੇਰੇ ਵਾਸਤੇ ਵੀ ਹਰਪਾਲ ਥੋੜਾ ਜਿਹਾ ਪਿਆਰ।
ਜ਼ਰੂਰ ਜੀ ਜ਼ਰੂਰ। ਚਾਰ ਲੈ ਕੇ ਆਵਾਂਗੇ, ਦੇਸੀ ਘੇ ਲੈ ਕੇ ਆਵਾਂਗੇ।
ਹਾਂ, ਵਿਚਾਰ ਲੈ, ਹਾਂ, ਤੇ ਬਾਪੂ ਦੇ ਥੋੜੇ ਮੋਟੇ ਗਾਲਾਂ ਵੀ ਲਾਈ ਮੇਰੇ ਵਾਸਤੇ ਇਕੱਠੀਆਂ ਕਰ ਲਈ।
ਠੀਕ ਹੈ ਜੀ। ਕਿੱਥੇ ਮੁੜ ਗਿਆ?
ਹਾਂ, ਤੇ ਚਲੋ ਠੀਕ ਆ ਬਾਈ।
ਤੇ ਉਹ ਆਪਣੇ ਗੱਡੀ ਤੇ ਨਾ ਕੱਪੜਾ ਮਾਰਦੀ, ਮੀਂਹ ਪੈਣ ਕਰਕੇ ਨਾ ਚਰ ਲੱਗ ਜੂਗਾ।
ਹਾਂਜੀ ਹਾਂਜੀ।
ਹੁਣ ਸਾਡੇ ਕੋਲ ਟਾਈਮ ਘੱਟ ਆ।
ਤੇ ਜਾਂਦੇ ਜਾਂਦੇ ਜਵਾਕਾਂ ਨੂੰ ਟਾਟਾ ਕਰ ਦੋ, ਟਾਟਾ।
Bye bye.
ਤੇ ਬਾਈ ਹੁਣ ਪਤਾ ਨਹੀਂ ਵੀ ਦੋ ਦਿਨ ਆਪਣੇ ਦੋ ਤਿੰਨ ਦਿਨ ਜਿਹੜੇ ਵੀ ਆਪਾਂ ਬਿੱਟੂ ਬਾਈ ਆਪਣੇ ਨਾਲ ਨਹੀਂ ਆਉਂਦੇ, ਨਿਸ਼ੂ ਬਾਈ ਆਪਣੇ ਨਾਲ ਨਹੀਂ ਆਉਂਦੇ, ਪਤਾ ਨਹੀਂ ਕਿਵੇਂ ਦੇ ਦਿਨ ਲੰਘਣਗੇ ਹਨਾ। ਤੇ ਚਲ ਮੈਂ ਤੇ ਸੰਦੀਪ ਬਾਈ ਆਪਾਂ ਆਪ ਵਿੱਚ ਗੱਲਾਂ ਬਾਤਾਂ ਕਰਕੇ ਮਾੜਾ ਮੋਟਾ ਟਾਈਮ ਪਾਸ ਕਰ ਲਾਂਗੇ ਨਾ, ਕਿਉਂਕਿ ਉਹਨਾਂ ਬਿਨਾਂ ਆਪਣਾ ਜੀਅ ਵੀ ਨਹੀਂ ਲੱਗਦਾ, ਕਿਉਂਕਿ ਆਪਣੇ ਦੋਨੇ ਸੀਨੀਅਰ ਬਾਈ ਆਪਣੇ ਦੋਨੇ। ਤੇ ਨਿਸ਼ੂ ਬਾਈ ਵੀ ਆਪਣਾ ਸੀਨੀਅਰ ਆ, ਬਿੱਟੂ ਬਾਈ ਦਾ ਸੀਨੀਅਰ ਹੈਗਾ ਹੀ ਹੈਗਾ, ਕਿਉਂਕਿ ਇਕੱਠੇ ਹੀ ਕੰਮ ਕਰਦੇ ਰਹੇ ਬਿੱਟੂ ਤੇ ਮੈਂ ਬਈ। ਚਲੋ ਫਿਰ ਆਪਾਂ ਹੁਣੇ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਤੇ ਹੁਣ ਆਪਾਂ ਰੂਮ ਰਾਮ ਦਾ ਇੰਤਜ਼ਾਮ ਵੀ ਕਰਦੇ ਆ ਨਾ, ਤੇ ਰੂਮ ਰਾਮ ਪੁੱਛਦੇ ਆ ਬਾਬਿਆਂ ਤੋਂ। ਸਾਈਕਲਾਂ ਵੀ ਆਪਾਂ ਅਜੇ ਤੰਗੜ ਪੱਟੀਆ ਜੇ ਆਪਣਾ ਸਾਂਭਣਾ ਹੈਗਾ ਜੇ, ਪਹਿਲਾਂ ਰੂਮ ਲੈ ਲਈਏ ਫਿਰ ਆਪਾਂ ਤੰਗੜ ਪੱਟੀਆ ਸਾਰਾ ਲੈ ਚੱਲਾਂਗੇ ਉੱਥੇ ਜੀ।
ਯਾਤਰੀ ਨਿਵਾਸ ਦਫ਼ਤਰ ਪੁੱਛ ਗਿੱਛ ਤੇ ਬਾਬਾ ਜੀ ਨਾਲ ਗੱਲਬਾਤ ਕੀਤੀ ਸੀ ਤੇ ਬਾਬਾ ਜੀ ਨੇ ਆਪਾਂ ਕਮਰਾ ਦੇਤਾ ਜੀ, ਜੋ ਬਿਲਕੁਲ ਫ੍ਰੀ ਖਾਤੇ ਦੇ ਵਿੱਚ ਕਮਰਾ ਦਿੱਤਾ ਆਪਾਂ ਨੂੰ ਬਾਬਿਆਂ ਨੇ, ਕਹਿੰਦੇ ਤੁਸੀਂ ਰਹੋ ਇੱਥੇ। ਚੱਲਦੇ ਹਾਂ ਹੁਣ ਆਪਾਂ, ਸਮਾਨ ਸੱਲਾ ਸਾਰਾ ਚੱਕ ਲਿਆ ਸੀਗੇ ਜੀ, ਕਿਉਂਕਿ ਨਹਾ ਨੂਹ ਕੇ ਕੱਪੜੇ ਕੁੱਪੜੇ ਬਦਲਾਂਗੇ, ਅੱਜ ਮੀਂਹ ਦੇ ਵਿੱਚ ਭਿੱਜਦੇ ਆਏ ਆ ਤੇ ਆਪਦੇ ਆਪ ਤੋਂ ਸਮੈਲ ਮਾਰੀ ਜਾਂਦੀ ਆ। ਰੂਮ ਨੰਬਰ ਹੈਗਾ ਜੀ ਪੰਜਾਹ। ਚੱਲਦੇ ਹਾਂ ਆਪਾਂ ਰੂਮ 'ਚ, ਪਹਿਲਾਂ ਤਾਂ ਨਹਾਵਾਂਗੇ ਸਾਰਿਆਂ ਨਾਲੋਂ ਪਹਿਲਾਂ, ਕੱਪੜੇ ਲੱਤੇ ਬਦਲਦੇ ਹਾਂ, ਕੱਪੜੇ ਲੱਤੇ ਬਦਲ ਲਈਏ ਜੀ, ਨਹਾ ਨੂਹ ਲਈਏ ਪਹਿਲਾਂ ਰੂਮ 'ਚ ਜਾ ਕੇ, ਫਿਰ ਪ੍ਰਸ਼ਾਦਾ ਛਕਦੇ ਹਾਂ ਜੀ। ਪਹਿਲਾਂ ਹੁਣ ਪਹਿਲਾਂ ਰੂਮ ਵੀ ਲੱਭ ਲਈਏ ਵੀ ਪੰਜਾਹ ਨੰਬਰ ਰੂਮ ਕਿੱਥੇ ਆ। ਤਰਤਾਲੀ, ਉਣੰਜਾ ਤੇ ਪੰਜਾਹ ਜੀ, ਪੰਜਾਹ ਨੰਬਰ ਕਮਰਾ, ਪੰਜਾਹ ਨੰਬਰ ਚਾਬੀ। ਆਹ ਵਾਲਾ ਜੀ ਕਮਰਾ ਆਪਣਾ, ਬਹੁਤ ਸੋਹਣਾ ਕਮਰਾ ਹੈਗਾ, ਬੈੱਡ ਲੱਗੇ ਹੋਏ ਆ ਤਿੰਨ ਤਿੰਨ, ਬਾਥਰੂਮ ਮਾੜਾ ਮੋਟਾ ਬਣਾਉਣ ਨੂੰ ਕੁਝ, ਰਸੋਈ, ਪੱਖੇ ਪੁੱਖੇ ਵਧੀਆ ਚੱਲੀ ਜਾਂਦੇ ਤੇ ਵਧੀਆ ਨੀਂਦ ਆ ਜੂਗੀ ਜੀ। ਵਧੀਆ ਵੀਡੀਓ ਐਡਿਟ ਕਰਕੇ ਅੱਜ ਟਾਈਮ ਨਾਲ ਸੌਂ ਜਾਂਗੇ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਸੀਗੇ ਜੀ, ਤੇ ਤੁਹਾਨੂੰ ਪਤਾ ਹੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਜੀ। ਤੇ ਬਾਹਰੋਂ ਬਾਹਰੋਂ ਦਰਸ਼ਨ ਕਰ ਲਓ ਅੱਜ ਦਾ ਦਿਨ ਤੁਸੀਂ, ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਸਵੇਰੇ ਅੰਦਰੋਂ ਵੀ ਦਰਸ਼ਨ ਕਰਾਵਾਂਗੇ ਦਰਬਾਰ ਸਾਹਿਬ ਦੇ। ਹੁਣ ਨਹਾ ਧੋ ਕੇ ਕਮਰੇ ਦੇ ਵਿੱਚੋਂ ਹੁਣ ਆਪਾਂ ਬਾਹਰ ਨੂੰ ਆਏ ਸੀਗੇ ਜੀ, ਤੇ ਗੁਰੂ ਕਾ ਲੰਗਰ ਰੋਟੀ ਪਾਣੀ ਛਕ ਲਈਏ ਜੀ, ਤੇ ਫਿਰ ਵੀਡੀਓ ਵੂਡੀਓ ਐਡਿਟ ਕਰਨੀ ਆ ਨਾ, ਟਾਈਮ ਖਾਸਾ ਹੋ ਜਾਊਗਾ ਆਪਾਂ ਨੂੰ। ਤੇ ਉੱਥੇ ਜਿੱਥੇ ਆਪਾਂ ਰੂਮ ਹੈਗਾ ਆਪਣਾ, ਉੱਥੇ ਨੈਟਵਰਕ ਵੀ ਹੈ ਨਹੀਂ ਗਾ ਜੀ, ਤੇ ਵੀਡੀਓ ਅਪਲੋਡ ਕਰਨ ਵਾਸਤੇ ਮੈਨੂੰ ਲੱਗਦਾ ਆਪਾਂ ਨੂੰ ਬਾਹਰ ਜਾਣਾ ਪਊਗਾ ਤੇ ਜਾਂ ਇੱਥੋਂ ਬਾਬੇ ਵਾਈਫਾਈ ਮੰਗਣਾ ਪਊਗਾ। ਤੇ ਦੇਖਦੇ ਹਾਂ, ਕੋਈ ਨਹੀਂ, ਪਹਿਲਾਂ ਲੰਗਰ ਪ੍ਰਸ਼ਾਦਾ ਛਕਦੇ ਹਾਂ ਜੀ, ਅੱਗੇ ਦੀ ਗੱਲਬਾਤ ਫਿਰ ਬਾਅਦ 'ਚ ਹੀ ਕਰਾਂਗੇ ਜੀ। ਆ ਜਾਓ ਜੀ। ਵਾਹਿਗੁਰੂ।
ਬਾਅਦ ਚੋਂ ਦੇ ਦਿੰਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਵਨ ਪਵਿੱਤਰ ਧਰਤੀ ਚਰਨ ਛੋਹ ਗਵਾਲੀਅਰ ਦੇ ਵਿੱਚ ਬੈਠੇ ਆ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇੱਥੋਂ ਦਾ ਜੀ ਬਵੰਜਾ ਰਾਜਿਆਂ ਵਾਲਾ ਕਿਲ੍ਹਾ ਤੇ ਗੁਰਦੁਆਰਾ ਸਾਹਿਬ ਦੋਨੋਂ ਇਤਿਹਾਸਿਕ ਹੈ ਜੀ। ਤੇ ਉਹਦੀ ਵੀਡੀਓ ਆਪਾਂ ਜਰਾ ਅੱਜ ਰਾਤ ਨੂੰ ਨਹੀਂ ਬਣਾਈ ਜੀ, ਤੇ ਉਹਦੀ ਵੀਡੀਓ ਆਪਾਂ ਤੜਕੇ ਬਣਾਵਾਂਗੇ ਤੇ ਤੜਕੇ ਤੁਹਾਡੇ ਨਾਲ ਉਹਦਾ ਇਤਿਹਾਸ ਸਾਂਝਾ ਕਰਾਂਗੇ ਤੇ ਥੋੜ੍ਹੀ ਥੋੜ੍ਹੀ ਵੀਡੀਓ ਬਣਾਵਾਂਗੇ ਵੀ ਜ਼ਿਆਦਾ ਕੱਲ੍ਹ ਨੂੰ ਆਪਾਂ ਇਕੱਲਾ ਕਿਲ੍ਹੇ ਦੀ ਵੀਡੀਓ ਬਣਾ ਲਾਂਗੇ ਜਾਂ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾ ਲਾਂਗੇ, ਇੱਦਾਂ ਇੱਦਾਂ ਕਰਕੇ ਬਣਾਵਾਂਗੇ, ਕਿਉਂਕਿ ਆਪਾਂ ਤਿੰਨ ਦਿਨ ਇੱਥੇ ਰਹਿਣਾ ਹੈ ਨਾ, ਤੇ ਫਿਰ ਆਸੇ ਪਾਸੇ ਕੋਈ ਕੰਟੈਂਟ ਨਹੀਂ ਮਿਲਣਾ, ਤੇ ਇੱਦਾਂ ਦੇ ਆਪਾਂ ਹੌਲੀ ਹੌਲੀ ਕਰਕੇ ਵੀਡੀਓ ਬਣਾਵਾਂਗੇ। ਬਾਈ ਆਹ ਦੋ ਤਿੰਨ ਦਿਨ ਜੋ ਵੀ ਕੋਈ ਵੀਡੀਓ ਦੇ ਵਿੱਚ ਆਪਣੇ ਕੋਲੋਂ ਉੱਚਾ ਨੀਵਾਂ ਬੋਲਿਆ ਜਾਵੇ ਹੈ ਨਾ, ਤੇ ਬੱਚੇ ਸਮਝ ਕੇ ਆਪਣੇ ਮਾਫ ਕਰ ਦਿਓ, ਕਿਉਂਕਿ ਆਪਣੇ ਬਿੱਟੂ ਬਾਈ ਆਪਣੇ ਨਾਲ ਹੈ ਨਹੀਂ ਗੇ ਹੁਣੇ। ਤੇ ਬਿੱਟੂ ਬਾਈ ਆਪਾਂ ਨੂੰ ਥੋੜ੍ਹਾ ਮੋਟਾ ਸਮਝਾ ਦਿੰਦੇ ਸੀ ਬਈ ਇਹ ਇਹ ਗੱਲ ਬਈ ਐਂ ਨਹੀਂ, ਇਹ ਇੱਥੇ ਐਂ ਹੋਊਗਾ, ਇਹ ਇੱਥੇ ਐਂ ਹੋਊਗਾ। ਤੇ ਉਹ ਬਾਈ ਜੀ ਆਪਣੇ ਘਰੇ ਗਏ ਹੋਏ ਆ। ਚਲੋ ਕੋਈ ਗੱਲ ਨਹੀਂ, ਕੰਮ ਜ਼ਰੂਰੀ ਹੁੰਦਾ ਹੈ ਨਾ। ਬਸ ਦੋ ਦੋ ਤਿੰਨ ਦਿਨਾਂ ਨੂੰ ਉਹ ਵੀ ਮੁੜ ਆਉਣਗੇ। ਤੇ ਇੰਨੇ ਨਾਲ ਆਪਣੀ ਵੀਡੀਓ ਅੱਜ ਸਮਾਪਤੀ ਵੱਲ ਵੱਧਦੀ ਹੈ ਜੀ। ਤੇ ਵੀਡੀਓ ਨਾਲ ਤੁਸੀਂ ਐਂਡ ਤੱਕ ਬਣੇ ਰਿਹਾ ਕਰੋ, ਤੇ ਵੀਡੀਓ ਵਧੀਆ ਲੱਗੇ ਲੈ ਵੀਡੀਓ ਵਧੀਆ ਲੱਗੇ ਆ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਅੱਗੇ ਦੋਸਤ ਮਿੱਤਰਾਂ 'ਚ ਆਪਣੇ ਸ਼ੇਅਰ ਕਰ ਦਿਓ, ਵੀਰਾਂ ਭੈਣਾਂ ਭਰਾਵਾਂ ਨੂੰ ਆਪਣੇ ਸ਼ੇਅਰ ਕਰ ਦਿਓ ਜੀ, ਜੋ ਉਹ ਵੀ ਆਪਣੀ ਵੀਡੀਓ ਦੇਖ ਸਕਣ ਤੇ ਗੁਰੂ ਘਰਾਂ ਦੇ ਦਰਸ਼ਨ ਕਰ ਸਕਣ ਆਪਣੇ ਨਾਲ ਹੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਬੈਠੇ ਹਾਂ ਜੀ ਗਵਾਲੀਅਰ ਦੇ ਵਿੱਚ। ਇੱਥੋਂ ਦਾ ਇਤਿਹਾਸਿਕ ਕਿਲ੍ਹਾ ਹੈਗਾ ਜੀ ਬਵੰਜਾ ਰਾਜਿਆਂ ਵਾਲਾ ਜੋ, ਤੇ ਗੁਰਦੁਆਰਾ ਸਾਹਿਬ ਵੀ ਇਤਿਹਾਸਿਕ ਆ। ਤੇ ਇਹਦੀ ਵੀਡੀਓ ਆਪਾਂ ਅੱਜ ਰਾਤ ਨੂੰ ਨਹੀਂ ਬਣਾਈ ਜੀ, ਇਹਦੀ ਵੀਡੀਓ ਆਪਾਂ ਤੜਕੇ ਬਣਾਵਾਂਗੇ, ਨਾਲੇ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ ਜੀ ਇਹਦਾ, ਤੇ ਨਾਲੇ ਤੁਸੀਂ ਦਰਸ਼ਨ ਕਰ ਲਿਓ, ਨਾਲੇ ਅਸੀਂ ਦਰਸ਼ਨ ਕਰ ਲਾਂਗੇ ਜੀ। ਆਪਾਂ ਰਾਤ ਨੂੰ ਆਪਾਂ ਵੀ ਦਰਸ਼ਨ ਨਹੀਂ ਕੀਤੇ ਹੋਏ ਜੀ, ਤੁਹਾਡੇ ਨਾਲ ਹੀ ਆਪਾਂ ਸਵੇਰੇ ਦਰਸ਼ਨ ਕਰਾਂਗੇ ਜੀ। ਆ ਬਈ ਆਹ ਦੋ ਤਿੰਨ ਦਿਨ ਆਪਾਂ ਇੱਥੇ ਰਹਿਣਾ ਹੈ ਨਾ, ਆਪਾਂ ਹਲਕੀ ਹਲਕੀ ਵੀਡੀਓ ਬਣਾਵਾਂਗੇ, ਜਾਂ ਤਾਂ ਆਪਾਂ ਇਕੱਲਾ ਕੱਲ੍ਹ ਨੂੰ ਕਿਲ੍ਹੇ ਦੀ ਵੀਡੀਓ ਬਣਾ ਲਾਂਗੇ ਤੇ ਜਾਂ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾ ਲਾਂਗੇ। ਇੱਦਾਂ ਇੱਦਾਂ ਆਪਾਂ ਥੋੜ੍ਹੀ ਥੋੜ੍ਹੀ ਵੀਡੀਓ ਬਣਾਵਾਂਗੇ, ਕਿਉਂਕਿ ਆਸੇ ਪਾਸੇ ਕੋਈ ਕੰਟੈਂਟ ਨਹੀਂ ਨਾ ਮਿਲਣਾ। ਫਿਰ ਦੋ ਤਿੰਨ ਦਿਨ ਆਪਾਂ ਇੱਥੇ ਰਹਿਣਾ ਵੀ ਆ ਬਈ। ਦੋ ਤਿੰਨ ਦਿਨ ਜਿੰਨੇ ਵੀ ਆਪਣੇ ਬਿੱਟੂ ਬਾਈ ਆਪਣੇ ਕੋਲੋਂ ਦੂਰ ਆ ਨਾ, ਤੇ ਵੀਡੀਓ ਦੇ ਵਿੱਚ ਕੋਈ ਵੀ ਉੱਚਾ ਨੀਵਾਂ ਬੋਲਿਆ ਬੋਲਿਆ ਜਾਵੇ ਤੇ ਆਪਣੇ ਬੱਚੇ ਸਮਝ ਕੇ ਮਾਫ ਕਰ ਲਿਓ, ਆਪਣੇ ਭਰਾ ਸਮਝ ਕੇ ਮਾਫ ਕਰ ਲਿਓ। ਤੇ ਕਿਉਂਕਿ ਬਿੱਟੂ ਬਾਈ ਆਪਣੇ ਨਾਲ ਹੁੰਦੇ ਸੀਗੇ ਤੇ ਬਿੱਟੂ ਬਾਈ ਆਪਾਂ ਨੂੰ ਸਮਝਾਉਂਦੇ ਰਹਿੰਦੇ ਸੀਗੇ ਵੀ ਇਹ ਗੱਲ ਬਈ ਇੱਥੇ ਐਂ ਹੋਊਗੀ, ਇਹ ਗੱਲ ਇੱਥੇ ਐਂ ਹੋਊਗੀ। ਉਹ ਆਪਣੇ ਨਾਲ ਹੈ ਨਹੀਂ ਗੇ ਦੋ ਤਿੰਨ ਦਿਨ ਦੇ ਜੀ। ਤੇ ਚਲੋ ਕੋਈ ਗੱਲ ਨਹੀਂ, ਕੰਮ ਵੀ ਜ਼ਰੂਰੀ ਹੁੰਦੇ ਆ ਹੈ ਨਾ।
ਉਹ ਘਰੇ ਕੋਈ ਕੰਮ ਲਈ ਗਏ ਆ, ਤੇ ਰੱਬ ਉਹਨਾਂ ਦਾ ਕੰਮ ਸਹੀ ਸਲਾਮਤ ਕਰਾਵੇ ਤੇ ਸਹੀ ਸਲਾਮਤ ਆਪਾਂ ਦੇ ਪੁੱਠੇ ਮੁੜ ਆਉਣ, ਉਹ ਆਪਣੇ ਕੋਲ ਜਲਦੀ ਆ ਜਾਣਗੇ, ਦੋ ਤਿੰਨ ਦਿਨ ਲੱਗਣਗੇ ਬਸ। ਤੇ ਅੱਜ ਦੀ ਵੀਡੀਓ ਆਪਣੀ ਇੰਨੇ ਨਾਲ ਹੀ ਸਮਾਪਤੀ ਸਮਾਪਤੀ ਵੱਲ ਵੱਧਦੀ ਹੈ ਜੀ। ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਆਪਣੇ ਦੋਸਤ ਮਿੱਤਰਾਂ ਨੂੰ ਵੀ ਸ਼ੇਅਰ ਕਰ ਦਿਆ ਕਰੋ, ਵੀਰ ਭਰਾਵਾਂ ਨੂੰ ਸ਼ੇਅਰ ਕਰ ਦਿਆ ਕਰੋ ਕਿ ਉਹ ਵੀ ਗੁਰੂ ਘਰਾਂ ਦੇ ਦਰਸ਼ਨ ਕਰ ਲੈਣ ਆਪਣੇ ਨਾਲ ਜੀ। ਤੇ ਇੰਨੇ ਨਾਲ ਹੀ ਸਤਿ ਸ੍ਰੀ ਅਕਾਲ ਜੀ।